ਜੀ ਸਰ। ਮੈਂ ਡਾਕਟਰ ਅਸ਼ਵਨੀ ਭੱਲਾ, ਪ੍ਰਿੰਸੀਪਲ ਸਰਕਾਰੀ ਕਾਲਜ ਗੁਰਦਾਸਪੁਰ, ਆਪਣੇ ਇਸ ਗੁਰਦਾਸਪੁਰ ਸ਼ਹਿਰ ਦੇ, ਪੂਰੇ ਪੰਜਾਬ ਦੇ ਤੇ ਦੇਸ਼ ਵਾਸੀਆਂ ਨੂੰ ਦੀਪਾਵਲੀ ਦੀ ਹਾਰਦਿਕ ਮੁਬਾਰਕਬਾਦ ਦਿੰਦਾ। ਅੱਜ ਦੇ ਦਿਨ ਸ਼੍ਰੀ ਰਾਮ ਜੀ ਦਾ ਅਯੋਧਿਆ ਦੇ ਵਿੱਚ 14 ਸਾਲ ਦਾ ਬਨਵਾਸ ਕੱਟਣ ਤੋਂ ਬਾਅਦ ਵਾਪਸੀ ਹੋਈ ਸੀ ਔਰ ਉੱਥੋਂ ਦੇ ਲੋਕਾਂ ਨੇ ਇਸ ਖੁਸ਼ੀ ਨੂੰ ਦੀਪਾਵਲੀ ਦੀਪਮਾਲਾ ਕਰਕੇ ਆਯੋਜਿਤ ਕੀਤਾ ਸੀ ਔਰ ਖੁਸ਼ੀ ਮਨਾਈ ਸੀ। ਔਰ ਸਦੀਆਂ ਤੋਂ ਇਹ ਤਿਉਹਾਰ ਜਿਹੜਾ ਸਾਡੀ ਸਰਬ ਸਾਂਝੀਵਾਲਤਾ ਦਾ ਇੱਕ ਹਿੱਸਾ ਬਣਿਆ ਹੋਇਆ ਔਰ ਸਾਡੇ ਹਰ ਧਰਮ ਦੇ ਲੋਕ, ਚਾਹੇ ਉਹ ਸਿੱਖ ਧਰਮ ਹੈ, ਹਿੰਦੂ ਧਰਮ ਹੈ, ਈਸਾਈ ਹੈ ਜਾਂ ਮੁਸਲਮਾਨ ਹੈ, ਸਾਰੇ ਧਰਮ ਇਸ ਤਿਉਹਾਰ ਨੂੰ ਮਿਲ ਕੇ ਮਨਾਉਂਦੇ ਆ। ਜਦੋਂ ਮੈਂ ਅੱਜ ਸਾਰੇ ਲੋਕਾਂ ਨੂੰ ਇਸ ਦੀਵਾਲੀ ਦੀ ਵਧਾਈ ਦੇ ਰਿਹਾ, ਮੈਂ ਨਾਲ ਇੱਕ ਬੇਨਤੀ ਵੀ ਕਰੂੰਗਾ ਕਿ ਅਸੀਂ ਸਾਰੇ ਲੋਕ ਅੱਜ ਕੋਸ਼ਿਸ਼ ਕਰੀਏ ਕਿ ਹਰ ਘਰ ਦੇ ਵਿੱਚ ਅੱਜ ਦੀਵਾ ਜਗਣਾ ਚਾਹੀਦਾ ਹੈ। ਗਰੀਬ ਦੇ ਘਰ ਜ਼ਰੂਰ ਦੀਵਾ ਜਗਣਾ ਚਾਹੀਦਾ। ਔਰ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਸਾਡੇ ਸਰਹੱਦਾਂ ਤੇ ਜਿਹੜੇ ਲੋਕ ਸ਼ਹੀਦ ਹੋਏ ਨੇ, ਕੋਸ਼ਿਸ਼ ਕਰੋ ਆਪਣੀ ਗਲੀ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਿੰਡ ਜਾਂ ਸ਼ਹਿਰ ਦੇ ਵਿੱਚ ਜੇ ਤੁਹਾਨੂੰ ਐਸੇ ਪਰਿਵਾਰ ਮਿਲਦੇ ਆ ਜਿਨ੍ਹਾਂ ਦੇ ਘਰੋਂ ਲੋਕਾਂ ਨੇ ਜਾਂ ਸਾਡੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਘਰ ਅੱਜ ਜ਼ਰੂਰ ਜਾ ਕੇ ਆਓ, ਉਹਨਾਂ ਦੇ ਨਾਲ ਇਹ ਖੁਸ਼ੀ ਜ਼ਰੂਰ ਸਾਂਝੀ ਕਰਕੇ ਆਓ। ਇਹਦੇ ਨਾਲ ਨਾਲ ਮੈਂ ਦੂਸਰੀ ਬੇਨਤੀ ਆਪਣੇ ਸ਼ਹਿਰ ਦੇ ਨਿਵਾਸੀਆਂ ਨੂੰ ਕਰਾਂਗੇ ਕਿ ਦੀਵਾਲੀ ਦੀ ਅਸੀਂ ਬਹੁਤ ਸਾਰੀ ਖਰੀਦਦਾਰੀ ਕਰਦੇ ਹਾਂ, ਲੇਕਿਨ ਖਰੀਦਦਾਰੀ ਕਰਦੇ ਸਮੇਂ ਇਹ ਜ਼ਰੂਰ ਧਿਆਨ ਰੱਖੋ ਕਿ ਅੱਜ ਅਸੀਂ ਬਹੁਤਾ ਸਮਾਨ ਜਿਹੜਾ ਮਾਲਜ਼ ਦੇ ਵਿੱਚੋਂ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਖਰੀਦਣ ਦੀ ਬਜਾਏ ਫੜ੍ਹੀ ਤੇ ਜਿੱਥੇ ਕੋਈ ਦੀਵੇ ਵੇਚਦਾ ਹੈ, ਜਿੱਥੇ ਕੋਈ ਮੋਮਬੱਤੀਆਂ ਵੇਚਦਾ ਹੈ ਜਾਂ ਕੋਈ ਫਲ ਫਰੂਟ ਵੇਚਦਾ, ਉਹਦੇ ਕੋਲੋਂ ਜਾ ਕੇ ਅਸੀਂ ਖਰੀਦੀਏ ਤਾਂ ਕਿ ਉਹਦੇ ਘਰ ਦਾ ਦੀਵਾ ਜਿਹੜਾ ਅੱਜ ਖੁਸ਼ੀਆਂ ਦੇ ਨਾਲ ਜੀਵੇ। ਸੋ ਇਹ ਇੱਦਾਂ ਕਰਨ ਦੇ ਨਾਲ ਅਸੀਂ ਉਹਦੀ ਮਦਦ ਵੀ ਕਰ ਰਹੇ ਹੋਵਾਂਗੇ ਔਰ ਉਹਦੇ ਨਾਲ ਖੁਸ਼ੀ ਵੀ ਸਾਂਝੀ ਕਰ ਰਹੇ ਹੋਵਾਂਗੇ, ਕਿਉਂਕਿ ਇੱਕ ਸੰਸਕ੍ਰਿਤੀ ਸਾਡੀ ਇਹ ਬਣੀ ਹੋਈ ਹੈ ਕਿ ਸਾਡੇ ਕੋਈ ਵੀ ਭੁੱਖਾ ਨਹੀਂ ਸੌਂਦਾ ਤੇ ਅੱਜ ਦਾ ਤਿਉਹਾਰ ਤਾਂ ਇੰਨਾ ਮਹੱਤਵਪੂਰਨ ਤਿਉਹਾਰ ਹੈ ਕਿ ਇਹਦੇ ਵਿੱਚ ਤਾਂ ਸਾਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਸੋ ਆਓ ਹਰ ਘਰ ਵਿੱਚ ਦੀਵਾ ਜਗਾਈਏ, ਹਰ ਦਿਲ ਵਿੱਚ ਦੀਵਾ ਜਗਾਈਏ। ਔਰ ਇੱਕ ਵਾਰ ਫੇਰ ਮੈਂ ਗੁਰਦਾਸਪੁਰ ਦੇ ਸਾਰੇ ਨਿਵਾਸੀਆਂ ਨੂੰ ਦੀਵਾਲੀ ਦੀ ਹਾਰਦਿਕ ਮੁਬਾਰਕਬਾਦ ਦੇਣਾ। ਇਸੇ ਤਰ੍ਹਾਂ ਹੱਸਦੇ ਰਹੋ, ਵਸਦੇ ਰਹੋ, ਤੁਹਾਡੇ ਪਰਿਵਾਰ ਪ੍ਰਫੁੱਲਤ ਹੋਣ, ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣ ਔਰ ਤੁਸੀਂ ਇੱਕ ਆਨੰਦਮਈ ਜੀਵਨ ਬਤੀਤ ਕਰੋ। ਬਹੁਤ ਬਹੁਤ ਧੰਨਵਾਦ।